ਤੁਹਾਨੂੰ ਸਮਝ ਨਹੀਂ ਆ ਰਹੀ ਸਰ।
ਨਹੀਂ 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 ਨਹੀਂ।
ਡਾਕਟਰ ਚਲੀ ਗਈ ਆ, ਤੂੰ ਫੋਨ ਕੀਤਾ ਉਹਨੂੰ ਕਿ ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਜਿਹੜੇ ਉਸ ਟਾਈਮ ਦੇ
यहीं पे ही है।
ਇਹ ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ, ਜਿੱਥੇ ਸਾਡਾ ਭਰਾ ਵਰਿੰਦਰ ਘੁੰਮਣ ਦੀ ਡੈਥ ਹੋਈ ਆ, ਇਹਨਾਂ ਦੀ ਡੈਥ ਹੋਈ, ਇਹਨਾਂ ਕੋਲ ਅਸੀਂ ਰਿਕਾਰਡਿੰਗ ਮੰਗ ਰਹੇ ਆ। ਇਹ- ਇਹਨਾਂ ਕੋਲ ਰਿਕਾਰਡਿੰਗ ਮੰਗ ਰਹੇ ਆ। ਜਿਹੜੇ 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 ਉਸ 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 ਟਾਈਮ ਤੇ ਜਿਹੜੇ ਡਾਕਟਰ ਸੀਗੇ, ਉਹ ਸਾਰੇ ਚਲੇ ਗਏ ਆ। ਉਹ ਸਾਰੇ ਨਹੀਂ ਨਹੀਂ ਨਹੀਂ, ਚੀਮਾ ਸਾਹਿਬ, ਰੁਕੋ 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਆ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਆ, ਉਹ ਉਸ ਓਟੀ ਦੇ ਵਿੱਚ ਹੋਇਆ ਕੀ ਆ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ। ਘੁੰਮਣ ਸਾਹਿਬ ਕਿੱਥੇ ਕਿੱਥੇ ਪਏ ਸੀਗੇ? ਕਿਹੜੇ ਬੈੱਡ ਤੇ ਸੀਗੇ? ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਸਾਰਿਆਂ ਦੇ। ਮੈਡਮ, ਕੈਮਰੇ ਸਾਰੇ ਹੈ ਨਾ ਸਾਰੇ ਪਾਸੇ? ਆ ਕੈਮਰਾ ਆਇਆ ਇੱਥੇ, ਆ ਦੇਖੋ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ 'ਚ ਹੋਇਆ ਕੀ। ਸਾਹਮਣੇ ਇਹਨਾਂ ਦਾ ਓਟੀ ਆ। ਚਲੋ ਓਟੀ ਦੇ ਚ ਓਟੀ ਦੇ ਚ ਕੈਮਰਾ ਨਹੀਂ ਹੋਏਗਾ, ਓਟੀ ਦੇ ਚ ਕੈਮਰਾ ਨਹੀਂ ਹੋਏਗਾ। ਇਹ ਫੋਰਟਿਸ ਅੰਮ੍ਰਿਤਸਰ ਦੀ ਗੱਲ ਆ, ਜਿੱਥੇ ਸਾਡੇ ਵੱਡੇ ਭਰਾ ਵਰਿੰਦਰ ਘੁੰਮਣ ਸਿੰਘ ਅਹ ਘੁੰਮਣ ਜੀ ਦੀ ਡੈਥ ਹੋ ਗਈ ਹੈ। ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਆ, ਕਿਉਂਕਿ ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਆ। ਇਹ ਚੀਜ਼ ਲੋਕਾਂ ਦੀ ਮਤਲਬ ਆ। ਡਾਕਟਰ ਸਾਹਿਬ ਹੁਣ ਮੌਕੇ ਦੇ ਨੇ, ਇਹਨਾਂ ਕੋਲ ਅਸੀਂ ਮੰਗ ਰਹੇ ਆ ਵੀਡੀਓ। ਵੀਡੀਓ ਕਿੱਥੇ? ਵੀਡੀਓ ਕਿੱਥੇ ਸਰ? ਸਰਵਰ ਰੂਮ ਕਹਾਂ ਹੈ? ਹੈਂ? ਆਪ ਇਹਨਾਂ ਕੋਲ ਵੀਡੀਓ ਵੀਡੀਓ ਮੰਗੇ।
ਹੈ ਹੀ ਨਹੀਂ, ਇਹਨੂੰ ਕੀ ਕਹਿਣਾ।
सर, आप अपना नाम अपना नाम डॉक्टर अपना अपना की पूरा नाम है डॉक्टर?
मैं डॉक्टर शिवम हूँ।
आप सर, आप शिवम जी, आपकी ड्यूटी कब से कब शुरू हुई है?
मेरी छह बजे से ड्यूटी।
है ना? आप वहाँ पे जो जब ये इवेंट या इंसिडेंस हो गया, तब आप वहाँ पे आप थे या नहीं? तब आप वहाँ पे थे या नहीं?
ਹੈ ਹੀ ਨਹੀਂ ਉੱਥੇ, ਤੂੰ ਤਾਂ ਕਹਿੰਦਾ ਮੈਂ ਖੜਾ ਇੱਥੇ।
ਔਰ ਉਸ ਸਾਡੇ ਭਰਾ ਦੀ ਬਾਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾ ਫੈਮਿਲੀ ਦੇ ਕੰਫਰਮੇਸ਼ਨ ਤੋਂ ਇਹਨਾਂ ਨੇ ਉਸ ਦੀ ਬਾਡੀ ਵੀ ਪੈਕ ਕਰ ਦਿੱਤੀ। ਇਹ ਫੋਰਟਿਸ ਹਸਪੀਟਲ ਅੰਮ੍ਰਿਤਸਰ। ਲੱਭ ਰਹੇ ਹੋ ਸਰ?
ਜਿਹੜਾ ਆਈਸੀਯੂ ਦਾ ਉਹ ਵਾਲਾ ਨਾ ਭਾਜੀ,
ਕਿਹੜਾ ਆਈਸੀਯੂ ਵਾਲਾ ਕਿਹੜਾ?
ਟਾਈਮ ਕਿੰਨੇ ਵਜੇ ਸ਼ਿਫਟ ਕੀਤਾ ਭਾਜੀ?
ਸਰ, ਇਹ ਤੁਹਾਨੂੰ ਪਤਾ ਹੋਏਗਾ।
ਆਪਣਾ ਸਾਹਿਬ, ਠੀਕ ਹੈ, ਠੀਕ।
ਹੋ ਗਿਆ, ਡਿਸਕਲੋਜ਼ ਕਰ ਕਰਕੇ ਭੇਜ ਦੇ।
ਠੀਕ ਠੀਕ ਠੀਕ।
ਵੱਧ ਤੋਂ ਵੱਧ ਜ਼ੂਮ ਹੋ ਜਾਏਗਾ ਉਹ ਦੇਖੋ।
बस एंट्रेंस ही है।
ਸਰ, ਤੁਹਾਡਾ ਪੇਸ਼ੈਂਟ ਆ ਗਿਆ ਸਾਹਮਣੇ ਆਣਾ ਇੱਥੇ।
ਹੂੰ।
ਇਸ ਤੋਂ ਪਹਿਲਾਂ ਸ਼ਿਫਟ ਕੀਤਾ ਉਹਨੇ ਕਮ ਸੇ ਕਮ ਸਾਢੇ ਕੁ ਤਿੰਨ ਜਾਂ ਚਾਰ ਵਜੇ ਲਾਗੇ ਸ਼ਾਗੇ ਸ਼ਿਫਟ।
ਇਹ ਓਟੀ ਜੋ ਕੱਢ ਕੇ ਬਾਅਦ ਚ ਜਦੋਂ ਤੁਸੀਂ ਉੱਥੇ ਉੱਥੇ ਸ਼ਿਫਟ ਕੀਤਾ ਨਾ ਕਮਰੇ ਉਹ 'ਚ, ਆਈਸੀਯੂ 'ਚ, ਉਦੋਂ ਸਰਜਰੀ ਹੋ ਚੁੱਕੀ ਸੀ?
ਹਾਂਜੀ। ਨਹੀਂ ਨਹੀਂ, ਹਜੇ ਸਰਜਰੀ ਨਹੀਂ, ਜਿੱਦਾਂ ਆਪਾਂ ਸਰਜਰੀ ਕਰਕੇ ਉਸ ਤੋਂ ਬਾਅਦ ਹੀ ਲਿਆਂਦਾ ਨਾ ਉਹਨਾਂ ਉੱਥੇ। ਇਹਦਾ ਜੇ ਕੋਈ ਫਾਇਦਾ ਨਹੀਂ, ਮਤਲਬ ਬਣਾ ਦਿਓ, ਕੋਈ ਨਹੀਂ, ਕੱਢ ਦੇ ਦੂੰਗਾ ਪਹਿਲਾਂ। ਕੋਈ ਮੈਂ ਕਰਦਾ।
ਠੀਕ ਠੀਕ।
ਬੋਲ ਬੋਲ ਬੋਲ, ਕਿਉਂ ਨਹੀਂ ਜਾ ਸਕਦੇ?
ਨਾ ਇੱਕ ਪੀਆਰ ਹੁੰਦੇ ਨੇ ਜਿਹੜੇ ਮੀਡੀਆ ਨਾਲ ਗੱਲਬਾਤ ਕਰਦੇ ਨੇ, ਉਹਨਾਂ
ਭਾਜੀ, ਕੋਈ ਪੀਆਰ ਹੋਣਗੇ, ਪੁੱਛ ਲਓ ਹਸਪਤਾਲ ਚੋਂ ਮਾੜਾ ਜਿਹਾ ਇੱਕ ਵਾਰੀ ਇਨ- ਅਹ, ਤੁਹਾਡੀ ਰਿਸੈਪਸ਼ਨ ਤੇ ਜਾਂ ਕਿਸੇ ਪੀਆਰ ਨੂੰ ਫੋਨ ਕਰ ਲਓ, ਜੇ ਕੋਈ ਹੈਗਾ ਬੰਦਾ।
ਦੇਖੋ, ਅਮਨਦੀਪ ਹਸਪਤਾਲ ਜਾਂ ਕੋਈ ਹੋਵੇ ਨਾ, ਪੀਆਰ ਹੁੰਦਾ ਤੁਹਾਡਾ, ਪੀਆਰ ਹੋਊਗਾ ਕੋਈ ਗੱਲ।
ਕਿਸੇ ਹਸਪਤਾਲ 'ਚ ਜਾਂਦੇ ਆ, ਕੋਈ ਇੱਕ ਬੰਦਾ ਹੁੰਦਾ ਜਿਹੜਾ ਮੀਡੀਆ ਨਾਲ ਗੱਲਬਾਤ ਕਰਦਾ ਹੈ। ਮਾੜਾ ਜਿਹਾ ਪੁੱਛ ਲਓ।
ਲੋਕ ਚਾਹੁੰਦੇ ਨੇ ਵੇਖਣਾ।
ਅੱਛਾ, ਕਿੰਨੇ ਵੀ ਲੈ ਕੇ ਡੈਡ ਬੋਡੀ?
ਕਨਫਰਮ ਕਰ ਦਿਓ।
ਭਾਜੀ, ਅੰਦਰ ਕੋਈ ਵੀ ਨਹੀਂ ਹੈਗਾ ਕਹਿੰਦੇ ਸਾਡੇ।
ਉਹ ਗੱਲ ਹੋਈ ਆ ਕਿ ਪੀਆਰ ਹੋਵੇ ਜਾਂ ਕੋਈ ਰਿਸੈਪਸ਼ਨ ਤੇ ਹੋਵੇ, ਅਸੀਂ ਜਾ ਸਕਦੇ ਹਾਂ ਅੰਦਰ, ਪੰਜਾਬ ਸਰਕਾਰ ਦਾ ਕਾਰਡ ਸਾਡੇ ਕੋਲ ਆ, ਦੇਖੋ।
ਬੋਡੀ ਬੋਡੀ ਪੁੱਛ ਲੈਣਾ।
ਭਾਜੀ, ਤੁਸੀਂ ਪਲੀਜ਼ ਵੇਟ ਕਰ ਸਕਦੇ ਤੁਸੀਂ ਮੈਂ
ਆ ਦੇਖੋ ਕੀ ਆ। ਤੁਸੀਂ ਆ ਕਾਰਡ ਦੀ ਫੋਟੋ
ਆਪਾਂ ਸਾਰੇ ਅਫਸਰਾਂ ਪਰ ਥੋੜੀ ਜਿਹੀ ਜਾਣਕਾਰੀ
ਇੱਕ ਮਿੰਟ।
ਬਾਬਾ ਜੀ, ਸੁਣੋ ਤੁਸੀਂ ਗੱਲ।
ਕਿੰਨੇ ਵੀ ਲੈ ਕੇ ਬੋਡੀ?
ਭਾਜੀ, ਮੈਂ ਕੁਛ ਨਹੀਂ ਦੱਸ ਸਕਦਾ ਕਿਸੇ ਦੇ ਬਾਰੇ, ਨਾ ਮੈਨੂੰ ਇੰਨੀ ਅਥਾਰਟੀ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਮੈਂ ਨਹੀਂ ਦੱਸ ਸਕਦਾ
Body ਕਿੰਨੇ ਵਜੇ ਗਈ ਹੈ ਥੋੜ੍ਹਾ ਇੱਥੇ ਸੀ ਨਾ।
ਖੜਿਓ ਭਾਜੀ।
ਠੀਕ ਹੈ ਨਾ? ਹਾਂ।
ਆਓ ਅੰਦਰ ਚੱਲੀਏ ਆਪਾਂ।
ਭਾਜੀ,
ਸਾਨੂੰ ਥੋੜੀ ਰੋਕ ਸਕਦੇ ਆ।